ਜਿੱਥੇ ਕਿ ਪਾਪੀਆਂ ਨੇ ਐਡਾ ਜ਼ੁਲਮ ਕੀਤਾ, ਐਡਾ ਜ਼ੁਲਮ ਜੋ ਕਿ ਸਾਹਿਬਜ਼ਾਦਿਆਂ ਦੇ ਗਲੇਲੇ ਮਾਰ-ਮਾਰ ਕੇ ਜ਼ਖਮ ਕੀਤੇ ਗਏ ਸਰੀਰ 'ਤੇ, ਸ਼ਮਕਾਂ ਦੇ ਨਾਲ ਸਰੀਰ ਨੂੰ ਛਾਂਟਿਆ ਗਿਆ ਅਤੇ ਠੰਡ ਦੇ ਵਿੱਚ ਕਿੰਨੀ ਤਕਲੀਫ ਹੋ ਗਈ, ਮਾਂ ਨੂੰ ਕਿੰਨੀ ਤਕਲੀਫ ਹੋਊਗੀ, ਕਿੱਡਾ ਜਿਗਰਾ ਕਰਕੇ ਸੁਣਿਆ ਹੋਊ ਮਾਂ ਗੁਜਰ ਕੌਰ ਨੇ, ਦੇਖਿਆ ਹੋਊ ਇਹ ਸੀਨ, ਕਿੰਨੇ ਹੌਸਲੇ ਦੇ ਨਾਲ ਉਸ ਨੂੰ ਬਰਦਾਸ਼ਤ ਕੀਤਾ ਹੋਊ ਮਾਂ ਨੇ। ਐਡਾ ਜ਼ੁਲਮ, ਐਡਾ ਜ਼ੁਲਮ, ਫਿਰ ਮੁਗਲ ਸਰਕਾਰ ਦਾ ਕੱਖ ਨਹੀਂ ਰਿਹਾ, ਕਿਉਂਕਿ ਜ਼ੁਲਮ ਕਰਨ ਵਾਲਿਆਂ ਦਾ ਜ਼ਿਆਦਾ ਸਮਾਂ ਨਹੀਂ ਹੁੰਦਾ ਉਹਨਾਂ ਕੋਲੇ ਫਿਰ ਜ਼ਿੰਦਗੀ ਜੀਣ ਦਾ। ਫਿਰ ਕੁਝ ਸਮਾਂ ਬਾਅਦ ਹੀ, ਕੁਝ ਸਮੇਂ ਬਾਅਦ ਹੀ ਬਾਬਾ ਬੰਦਾ ਸਿੰਘ ਬਹਾਦਰ ਆਇਆ ਚੜ੍ਹ ਕੇ, ਗੁਰੂ ਸਾਹਿਬ ਨੇ ਦੇ ਕੇ ਥਾਪੜਾ ਭੇਜਿਆ। ਫਿਰ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਨਾ, ਸਜ਼ਾਵਾਂ ਮਿਲੀਆਂ। ਪਰ ਦੇਖੋ ਤੁਸੀਂ ਜ਼ੁਲਮ ਦੇਖੋ, ਤੁਸੀਂ ਬੱਚਿਆਂ 'ਤੇ ਜ਼ੁਲਮ ਦੇਖੋ, ਸੱਤ ਸਾਲ ਅਤੇ ਨੌ ਸਾਲ, ਉੱਧਰ ਬਜ਼ੁਰਗ ਮਾਤਾ। ਆਪਣੇ ਅੱਜ ਕੱਲ੍ਹ ਮਾੜਾ ਮੋਟਾ ਚਲੋ ਵੈਸੇ ਤਾਂ ਰੁੱਤ ਕੋਈ ਵੀ ਹੋਵੇ, ਸਰੀਰ ਨੂੰ ਜਿਹੜੀ ਤਕਲੀਫ ਆ ਉਹ ਤਾਂ ਹੋਣੀ ਆ। ਹੁਣ ਅੱਜ ਕੱਲ੍ਹ ਦੀ ਠੰਡ ਦੇ ਵਿੱਚ ਕੋਈ ਮਾੜਾ ਜਿਹਾ ਆਪਣੇ ਚੀਰਾ ਜਿਹਾ ਵੀ ਲੱਗ ਜੇ ਤਾਂ ਕਿੰਨੀ ਤਕਲੀਫ ਹੁੰਦੀ ਹੈ। ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦੇ ਸਰੀਰ 'ਤੇ ਜ਼ਖਮ ਗਲੇਲੇ ਮਾਰ ਮਾਰ ਕੇ ਕੀਤੇ ਜਿਹੜੇ, ਸ਼ਮਕਾਂ ਮਾਰ ਮਾਰ ਕੇ, ਫਿਰ ਠੰਡ ਦੇ ਵਿੱਚ ਇੰਨੀ ਇੰਨੇ ਠੰਡੇ ਥਾਂ 'ਤੇ ਕੈਦ ਕੀਤਾ ਗਿਆ ਉਹਨਾਂ ਨੂੰ, ਨਾ ਕੋਈ ਪ੍ਰਸ਼ਾਦਾ ਪਾਣੀ ਅਤੇ ਨਾ ਕੋਈ ਕੱਪੜਾ ਦਿੱਤਾ ਗਿਆ। ਜਿਹੜੇ ਤਨ 'ਤੇ ਕੱਪੜੇ ਸੀ ਉਹੀ ਸੀ, ਕਿਉਂਕਿ ਸਜ਼ਾ ਦੇਣੀ ਸੀ ਇਹਨੇ ਜ਼ਾਲਮ ਨੇ, ਵਜੀਦੇ ਨੇ। ਇੰਨੀ ਗੱਲ ਕਹਿ ਕੇ ਤੁਰ ਗਿਆ ਸੀ ਨਾ ਵੀ ਇਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿਓ ਅਤੇ ਜਦੋਂ ਠੰਡ ਨੇ ਇਹਨਾਂ ਦੇ ਹੱਡ ਭੰਨੇ ਆਪੇ ਮੰਨ ਜਾਣਗੇ। ਕੋਈ ਲੀੜਾ ਨਹੀਂ ਸੀ ਦਿੱਤਾ, ਨਾ ਕੁਛ ਖਾਣ ਪੀਣ ਨੂੰ ਦਿੱਤਾ ਗਿਆ ਸੀ। ਇਹ ਤਾਂ ਭਾਈ ਮੋਤੀ ਮਹਿਰਾ ਜੀ ਉੱਥੇ ਇਤਿਹਾਸ ਦੱਸਦਾ ਵੀ ਕੈਦੀਆਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਹੁੰਦੇ ਸੀ। ਰਸੋਈ ਐਂ ਕਹਿ ਲਓ ਰਸੋਈਏ ਸੀ ਉੱਥੋਂ ਦੇ, ਉਸ ਜੇਲ੍ਹ ਦੇ ਜਿੱਥੇ ਕੈਦ ਰੱਖਦਾ ਸੀਗਾ ਵਜੀਦਾ, ਉੱਥੇ ਪ੍ਰਸ਼ਾਦਾ ਪਾਣੀ ਛਕਾਉਂਦੇ ਸੀ ਬਣਾ ਕੇ ਭਾਈ ਮੋਤੀ ਰਾਮ ਮਹਿਰਾ ਜੀ। ਜਦੋਂ ਇਹਨਾਂ ਵਾਸਤੇ ਪ੍ਰਸ਼ਾਦਾ ਲਗਾਏ ਤਾਂ ਮਾਤਾ ਜੀ ਨੇ ਜਵਾਬ ਦੇ ਦਿੱਤਾ ਵੀ ਅਸੀਂ ਨਹੀਂ ਛਕਣਾ। ਫਿਰ ਭਾਈ ਮੋਤੀ ਰਹਿਮਾ ਮੋਤੀ ਰਾਮ ਮਹਿਰਾ ਜੀ ਆਪਣੇ ਘਰੋਂ ਦੁੱਧ ਗਰਮ ਕਰਕੇ ਲਗਾਏ ਸੀ ਠੰਡੇ ਬੁਰਜ ਦੇ ਵਿੱਚ ਸੁਕਾਉਣ ਵਾਸਤੇ।
ਫਿਰ ਹੁਣ ਉੱਥੇ ਉੱਥੇ ਕਿਹੜਾ ਦੁੱਧ ਛਕਾਉਣ ਵਾਸਤੇ ਕੋਈ ਇਜਾਜ਼ਤ ਸੀ ਇਹਨੂੰ ਮੋਤੀ ਰਾਮ ਮਹਿਰੇ ਨੂੰ, ਕਿਤੇ ਐਵੇਂ ਲੰਘਣ ਦੇ ਤਾਂ ਨਾ। ਉੱਥੇ ਫਿਰ ਜਿਹੜੇ ਸੰਤਰੀ ਸੀ ਉਹਨਾਂ ਨੂੰ ਇਤਿਹਾਸ ਦੱਸਦਾ ਵੀ ਆਪ ਦੀ ਘਰ ਵਾਲੀ ਦੇ ਗਹਿਣੇ ਲਿਜਾ ਕੇ ਉਹਨਾਂ ਨੂੰ ਦਿੱਤੇ ਵੀ ਤੁਸੀਂ ਆਹ ਰੱਖੋ ਤੇ ਮੈਨੂੰ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾ ਲੈਣ ਦਿਓ। ਫਿਰ ਜਿੰਨਾ ਜਿੰਨੇ ਰਾਤਾਂ ਉੱਥੇ ਕੱਟੀਆਂ ਠੰਡੇ ਬੁਰਜ ਦੇ ਵਿੱਚ, ਦੋ ਰਾਤਾਂ ਕੱਟੀਆਂ ਮੇਰਾ ਖਿਆਲ ਇਤਿਹਾਸ ਕਹਿੰਦਾ, ਮੈਂ ਨਾ ਭੁੱਲਦਾ ਹੋਵਾਂ ਤਾਂ, ਮੋਤੀ ਰਾਮ ਮਹਿਰਾ ਜੀ ਦੁੱਧ ਛਕਾਉਂਦੇ ਰਹੇ। ਤੇ ਫਿਰ ਦੇਖੋ ਕਿੰਨੇ ਤਸੀਹੇ ਦੇ ਕੇ ਜੀਂਦੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ ਗਏ। ਨੀਹਾਂ ਵਿੱਚ ਵੀ ਸ਼ਹੀਦ ਨਹੀਂ ਹੋਏ, ਸਾਹ ਫੁੱਲਣ ਦੇ ਨਾਲ ਕੰਧ ਡਿੱਗ ਪਈ, ਫਿਰ ਸਾਹ ਰਗ ਕੱਟੀ ਗਈ ਸਾਹਿਬਜ਼ਾਦਿਆਂ ਦੀ। ਆਸਲ ਬੇਗ ਤੇ ਬਾਸਲ ਬੇਗ, ਇਸ ਤਰ੍ਹਾਂ ਕੋਈ ਉਹਨਾਂ ਜਲਾਦਾਂ ਦਾ ਨਾਂ ਹੈ। ਸਾਹ ਰਗ ਕੱਟ ਕੇ ਸ਼ਹੀਦ ਕੀਤਾ ਗਿਆ ਤੇ ਮਾਤਾ ਜੀ ਨੂੰ ਠੰਡੇ ਬੁਰਜ ਤੋਂ ਧੱਕਾ ਦੇ ਕੇ ਸ਼ਹੀਦ ਕੀਤਾ। ਫਿਰ ਕੁਝ ਜਿੱਥੇ ਹੁਣ ਜੋਤੀ ਸਰੂਪ ਗੁਰਦੁਆਰਾ ਬਣਿਆ ਨਾ, ਇੱਥੇ ਲਾਸ਼ਾਂ ਨੂੰ ਸਿੱਟ ਦਿੱਤਾ ਗਿਆ, ਸਿੱਟ ਦਿੱਤਾ ਗਿਆ। ਫਿਰ ਟੋਡਰਮੱਲ, ਭਾਈ ਟੋਡਰਮੱਲ ਜੀ ਨੇ ਉੱਥੇ ਪੁਕਾਰ ਕਰੀ ਵੀ ਮੈਨੂੰ ਸੰਸਕਾਰ ਕਰਨ ਦੀ ਮੈਨੂੰ ਇਜਾਜ਼ਤ ਦਿੱਤੀ ਜਾਵੇ। ਫਿਰ ਵੀ ਇਜਾਜ਼ਤ ਇਸ ਤਰ੍ਹਾਂ ਦਿੱਤੀ ਗਈ ਵੀ ਭਾਈ ਤੁਹਾਨੂੰ ਜ਼ਮੀਨ ਉਨੀ ਕੁ ਜਗ੍ਹਾ ਮੁੱਲ ਖਰੀਦਣੀ ਪੈਣੀ ਆ। ਮੁੱਲ ਵੀ ਕਿਵੇਂ? ਵੀ ਸੋਨੇ ਦੀਆਂ ਮੋਹਰਾਂ ਚਿਣ ਕੇ, ਮੋਹਰਾਂ ਵੀ ਐਂ ਖੜਵੀਆਂ ਚਿਣ ਕੇ ਜੀ, ਖੜਵੀਆਂ ਮੋਹਰਾਂ ਚਿਣ ਕੇ ਸੋਨੇ ਦੀਆਂ ਜਗ੍ਹਾ ਖਰੀਦੀ, ਜਿੱਥੇ ਹੁਣ ਜੋਤੀ ਸਰੂਪ ਗੁਰਦੁਆਰਾ ਬਣਿਆ ਹੋਇਆ ਨਾ, ਉਹ ਜਗ੍ਹਾ ਸਭ ਤੋਂ ਮਹਿੰਗੀ ਜਗ੍ਹਾ ਜਗ੍ਹਾ ਉਹ ਸਭ ਸਭ ਤੋਂ ਮਹਿੰਗੀ ਦੁਨੀਆ ਭਰ ਦੇ ਵਿੱਚ, ਸੰਸਾਰ ਦੇ ਵਿੱਚ ਸਭ ਤੋਂ ਮਹਿੰਗੀ ਕੀਮਤ ਜਗ੍ਹਾ ਦੀ ਉਸ ਦੀ ਹੈ, ਜਿਹੜੀ ਮੋਹਰਾਂ ਖੜ੍ਹੀਆਂ ਕਰਕੇ ਟੋਡਰ ਮੱਲ ਜੀ ਨੇ ਖਰੀਦ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਕੀਤੇ। ਤੇ ਉਸ ਤੋਂ ਮਹਿੰਗਾ ਮੋਤੀ ਰਾਮ ਮਹਿਰੇ ਦਾ ਦੁੱਧ ਹੈ। ਕਿਵੇਂ? ਕਿਉਂਕਿ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਛਕਾਇਆ ਤੇ ਉਸ ਦੇ ਇਵਜ਼ ਦੇ ਵਿੱਚ ਮੋਤੀ ਰਾਮ ਮਹਿਰਾ ਜੀ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ। ਜਿਵੇਂ ਆਪਾਂ ਆਮ ਗੱਲ ਕਰਦੇ ਹਾਂ ਨਾ ਵੀ ਘਾਣੀ ਕਢਾ ਲਿਆ, ਉਹ ਘਾਣੀ ਪੀੜਿਆ ਗਿਆ ਜੀ, ਘਾਣੀ।
ਤੇ ਜ਼ਾਲਮਾਂ ਨੇ ਕੋਹਲੂ ਦੇ ਵਿੱਚ ਪੈਰਾਂ ਵਾਲੇ ਪਾਸਿਓਂ ਦਿੰਦੇ ਹੁੰਦੇ ਸੀ, ਜਿਵੇਂ ਸਰ੍ਹੋਂ ਨੂੰ ਪੇਲ ਕੇ ਤੇਲ ਕੱਢਿਆ ਜਾਂਦਾ ਨਾ, ਇਸ ਤਰ੍ਹਾਂ ਮੋਤੀ ਰਾਮ ਮਹਿਰਾ ਜੀ ਦਾ ਪਰਿਵਾਰ ਪੀੜਿਆ ਗਿਆ ਉਸ ਦੁੱਧ ਦੀ ਕੀਮਤ ਵਿੱਚ। ਉਸ ਦੁੱਧ ਦੀ ਕੀਮਤ ਚੁਕਾਉਣੀ ਪਈ ਉਹਨੂੰ। ਸਭ ਤੋਂ ਮਹਿੰਗਾ, ਉਸ ਜਗ੍ਹਾ ਨਾਲੋਂ ਵੀ ਮਹਿੰਗਾ ਜਿਹੜੀ ਸਸਕਾਰ ਵਾਸਤੇ ਟੋਡਰ ਮੱਲ ਜੀ ਨੇ ਜਗ੍ਹਾ ਖਰੀਦੀ, ਉਸ ਤੋਂ ਮਹਿੰਗਾ ਮੋਤੀ ਰਾਮ ਮਹਿਰਾ ਜੀ ਦਾ ਦੁੱਧ, ਇੰਨੀ ਕੀਮਤ ਚੁਕਾਉਣੀ ਪਈ। ਸੋ ਇਸ ਜ਼ਾਲਮਾਂ ਨੇ ਹੱਦ ਕਰਤੀ, ਹੱਦ, ਇੰਨਾ ਜ਼ੁਲਮ। ਨਾਲੇ ਜੇ ਕੋਈ ਗੁਨਾਹਗਾਰ ਹੋਵੇ ਤਾਂ ਉਹਦੀ ਸਜ਼ਾ ਬਣਦੀ ਹੈ ਜਿਹੜੀ ਕੋਈ ਸੀਮਤ ਸਜ਼ਾ ਹੁੰਦੀ ਹੈ, ਜਾਂ ਫਾਂਸੀ ਦੀ ਸਜ਼ਾ ਦੇਤੀ ਜਾਂ ਮਤਲਬ ਉਹਨੂੰ ਕੋਈ ਰਿਮਾਂਡ 'ਤੇ ਰੱਖਿਆ ਗਿਆ, ਪਰ ਇਹਨਾਂ ਦਾ ਤਾਂ ਕੋਈ ਗੁਨਾਹ ਵੀ ਨਹੀਂ ਸੀ। ਹੱਦ ਹੋ ਗਈ ਜ਼ੁਲਮ ਦੀ। ਫਿਰ ਸਤਿਗੁਰਾਂ ਨੇ ਜਦੋਂ ਰਾਏ ਕੱਲੇ ਕੋਲ ਰਾਏਕੋਟ ਆਏ ਸੀ ਨਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਉੱਧਰੋਂ, ਇੱਕ ਦੋ ਦਿਨਾਂ ਬਾਅਦ ਦੀ ਗੱਲ ਹੀ ਹੈ ਇਹ, ਫਿਰ ਇੱਧਰ ਨੂੰ ਹੀ ਆਏ ਸਤਿਗੁਰੂ ਚਮਕੌਰ ਦੀ ਗੜ੍ਹੀ ਤੋਂ ਬਾਅਦ। ਚਮਕੌਰ ਦੀ ਜੰਗ ਦੇ ਵਿੱਚੋਂ ਜਦੋਂ ਪੰਜ ਪਿਆਰੇ ਸਾਹਿਬਾਨਾਂ ਨੇ ਹੁਕਮ ਕਰਕੇ ਭੇਜਿਆ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ। ਮਹਾਰਾਜ ਆਏ ਨਹੀਂ ਸੀ ਗੜ੍ਹੀ ਛੱਡ ਕੇ ਆਉਂਦੇ। ਮਹਾਰਾਜ ਕਹਿੰਦੇ ਸੀ ਨਾ, ਪੁੱਤਾਂ ਨਾਲੋਂ ਪਿਆਰੇ ਖਾਲਸੇ ਨੂੰ ਛੱਡ ਕੇ ਕਿਵੇਂ ਮੈਂ ਚੱਲਿਆ ਜਾਵਾਂ। ਪਹਿਲਾਂ ਬੇਨਤੀ ਕੀਤੀ ਸੀ ਨਾ ਖਾਲਸੇ ਨੇ ਵੀ ਮਹਾਰਾਜ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਜਾਓ, ਕਿਉਂਕਿ ਤੁਸੀਂ ਤਾਂ ਖਾਲਸੇ ਨੂੰ ਸਾਜ ਲਓਗੇ, ਅੱਗੇ ਸਾਥੋਂ ਨਹੀਂ ਗੁਰੂ ਗੋਬਿੰਦ ਸਿੰਘ ਬਣਾਇਆ ਜਾਣਾ ਹੋਰ। ਫਿਰ ਪੰਜ ਪਿਆਰੇ ਸਾਹਿਬਾਨਾਂ ਨੂੰ, ਕਿਉਂਕਿ ਆਪਣਾ ਉਸਤਾਦ ਮੰਨਦੇ ਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਫਿਰ ਪੰਜ ਪਿਆਰੇ ਸਾਹਿਬਾਨਾਂ ਨੇ ਹੁਕਮ ਕੀਤਾ ਵੀ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਜਾਓਗੇ। ਫਿਰ ਖਾਲਸੇ ਦਾ ਹੁਕਮ ਸਿਰ ਮੱਥੇ ਮੰਨ ਕੇ ਦਸ਼ਮੇਸ਼ ਪਿਤਾ ਜੀ ਨੇ ਚਮਕੌਰ ਦੀ ਗੜ੍ਹੀ ਛੱਡੀ, ਉਹ ਵੀ ਵਿਉਂਤਬੰਦੀ ਨਾਲ। ਪਹਿਲਾਂ ਵੀ ਜਦੋਂ ਜੱਥਾ ਤੁਰਿਆ ਅਨੰਦਪੁਰ ਸਾਹਿਬ ਛੱਡਿਆ, ਉਦੋਂ ਵੀ ਵਿਉਂਤਬੰਦੀ ਸੀ ਪੂਰੀ। ਹੁਣ ਆਪਾਂ ਇੱਧਰਲੇ ਪਾਸੇ ਆ ਗਏ ਚਮਕੌਰ ਆਪਣੇ ਫਤਿਹਗੜ੍ਹ ਸਾਹਿਬ ਵੱਲੋਂ ਇੱਧਰਲੇ ਪਾਸੇ ਵਾਲੀ ਲੜੀ ਆ ਹੁਣ ਇਹ। ਜਦੋਂ ਛੱਡਿਆ ਨਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਛੇ ਪੋਹ ਦੀ ਰਾਤ ਨੂੰ ਬਾਰਾਂ ਵਜੇ ਦੇ ਟਾਈਮ ਨਾਲ ਛੱਡਿਆ ਅਨੰਦਪੁਰ ਸਾਹਿਬ। ਸਾਰਾ ਜ ਸਾਰੀਆਂ ਤਿਆਰੀਆਂ ਕਰ ਲਈਆਂ, ਜੱਥਾ ਜਿੰਨਾ ਵੀ ਸੀ, ਬੀਬੀਆਂ ਵੀ ਸੀ ਜੱਥੇ ਦੇ ਵਿੱਚ, ਸਾਰੀਆਂ ਤਿਆਰੀਆਂ ਕਰਕੇ ਵਿਉਂਤਬੰਦੀ ਨਾਲ ਚੱਲੇ ਸੀ ਮਹਾਰਾਜ ਵੀ ਐਸ ਆਪਾਂ ਮਾਰਗ 'ਤੇ ਚੱਲਣਾ ਅਤੇ ਇੱਥੇ ਜਾ ਕੇ ਆਪਾਂ ਸਰਸਾ ਪਾਰ ਕਰਾਂਗੇ ਇੱਧਰਲੇ ਪਾਸੇ ਦੀ। ਅਤੇ ਸਰਸਾ ਪਾਰ ਕਰਦਿਆਂ ਕੋਈ ਪਰਿਵਾਰ ਦਾ ਜੀਅ ਅੱਗੇ ਪਿੱਛੇ ਹੋ ਗਿਆ ਅਤੇ ਆਪਾਂ ਰੋਪੜ ਮਿਲਾਂਗੇ। ਇਹ ਵਿਉਂਤਬੰਦੀ ਸੀ ਵੀ ਰੋਪੜ ਮਿਲਾਂਗੇ, ਸਾਰੇ ਇਕੱਠੇ ਹੋ ਕੇ ਉਦੋਂ ਅੱਗੇ ਚੱਲਾਂਗੇ ਫੇਰ।
ਇਹਨਾਂ ਜ਼ਾਲਮਾਂ ਨੇ ਮਗਰ ਹਮਲਾ ਕਰਤਾ। ਪਹਿਲਾਂ ਸੌਹਾਂ ਖਾ ਲਈਆਂ, ਕੁਰਾਨ ਕੁਰਾਨ ਸ਼ਰੀਫ ਦੀ ਸਹੁੰ ਖਾਧੀ ਵਜੀਦੇ ਨੇ, ਪਹਾੜੀ ਰਾਜਿਆਂ ਨੇ ਆਪਣੇ ਧਾਰਮਿਕ ਗ੍ਰੰਥਾਂ ਦੀਆਂ ਸੌਹਾਂ ਖਾਧੀਆਂ, ਆਟੇ ਦੀ ਗਊ ਬਣਾ ਕੇ ਇਹਨਾਂ ਨੇ ਸਹੁੰ ਖਾਧੀ। ਉਹ ਧਰਮ ਦੀਆਂ ਸੌਹਾਂ ਨੂੰ ਸਨਮੁਖ ਰੱਖਦੇ ਹੋਏ, ਸਤਿਕਾਰ ਕਰਦੇ ਹੋਏ ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਛੱਡਿਆ ਸੀ। ਕੋਈ ਉਹਨਾਂ ਦੇ ਤਰਲੇ ਕਰਿਆ ਤੇ ਜਾਂ ਉਹਨਾਂ ਨੇ ਧੱਕੇ ਨਾਲ ਨਹੀਂ ਸੀ ਖਾਲੀ ਕਰਾਇਆ, ਨਾ ਨਾ, ਨੌ ਮਹੀਨੇ ਦੱਸਿਆ ਸੀ ਇਤਿਹਾਸ ਨੇ ਘੇਰਾ ਪਿਆ ਰਿਹਾ, ਕਿਸੇ ਦੀ ਹਿੰਮਤ ਨਹੀਂ ਹੋਈ ਅਨੰਦਪੁਰ ਦੇ ਕਿਲ੍ਹੇ ਵਿੱਚ ਵੜਨ ਦੀ। ਫਿਰ ਇਹਨਾਂ ਨੇ ਮਿੰਨਤਾਂ ਤਰਲੇ ਕਰੀਆਂ, ਜਦੋਂ ਮਤਲਬ ਠੰਡ ਦੇ ਵਿੱਚ ਇਹਨਾਂ ਦੀਆਂ ਫੌਜਾਂ ਵੀ ਮਰਨ ਲੱਗੀਆਂ, ਮੀਂਹ ਪੈਂਦੇ ਸੀ, ਫਿਰ ਇਹਨਾਂ ਨੇ ਮਿੰਨਤਾਂ ਤਰਲੇ ਕਰੇ, ਸੌਹਾਂ ਖਾਧੀਆਂ, ਮਹਾਰਾਜ ਤੁਸੀਂ ਅਨੰਦਪੁਰ ਖਾਲੀ ਕਰ ਦਿਓ ਇੱਕ ਵਾਰੀ, ਸਾਡਾ ਮਾਣ ਰਹਿ ਜਾਊਗਾ ਦੁਨੀਆ ਦੇ ਵਿੱਚ ਅਤੇ ਬਾਅਦ 'ਚ ਭਾਵੇਂ ਆ ਜਿਓ। ਅਤੇ ਦਸ਼ਮੇਸ਼ ਪਿਤਾ ਜੀ ਦਾ ਦਸ਼ਮੇਸ਼ ਪਿਤਾ ਜੀ ਤਾਂ ਜਾਣੀ ਜਾਣ ਉਹਨਾਂ ਨੇ ਤਾਂ, ਕਿਉਂਕਿ ਛੋਟੀ ਉਮਰ ਦੇ ਵਿੱਚ ਉੱਥੋਂ ਛੱਡਿਆ ਸੀਗਾ ਪਟਨਾ ਸਾਹਿਬ, ਜਿੱਥੇ ਇਹਨਾਂ ਦੀ ਮਤਲਬ ਪ੍ਰਕਾਸ਼ ਹੋਇਆ, ਉੱਥੇ ਨਹੀਂ ਗਏ। ਅਤੇ ਫਿਰ ਇਹਨਾਂ ਨੇ ਪੌਂਟਾ ਸਾਹਿਬ ਛੱਡਿਆ, ਉੱਥੇ ਰਹਿੰਦੇ ਹੁੰਦੇ ਸੀ, ਪੌਂਟਾ ਸਾਹਿਬ ਛੱਡਿਆ, ਉੱਥੇ ਨਹੀਂ ਗਏ ਦੁਬਾਰੇ। ਅਤੇ ਹੁਣ ਅਨੰਦਪੁਰ ਛੱਡਿਆ ਛੱਡਣ ਲੱਗਿਆ ਵੀ ਇਹੀ ਸੀ ਉਹਨਾਂ ਨੇ ਵੀ ਉੱਥੇ ਦੁਬਾਰੇ ਜਾਣਾ ਤਾਂ ਹੈ ਨਹੀਂ ਸੀ। ਚਲੋ ਉਹਨਾਂ ਦੀਆਂ ਧਰਮ ਦੀਆਂ ਕਸਮਾਂ ਨੂੰ ਮੰਨਦੇ ਹੋਏ ਮਹਾਰਾਜ ਧਰਮ ਦਾ ਸਤਿਕਾਰ ਕਰਦੇ ਹੋਏ ਅਨੰਦਪੁਰ ਸਾਹਿਬ ਖਾਲੀ ਕੀਤਾ। ਪਤਾ ਸਤਿਗੁਰੂ ਨੂੰ ਸੀਗਾ। ਬਾਅਦ ਦੇ ਵਿੱਚ ਇਹਨਾਂ ਨੇ ਜਦੋਂ ਹਮਲਾ ਕੀਤਾ, ਚਾਰ ਕੁ ਵਜੇ ਦਾ ਟਾਈਮ ਸੀ ਸਰਸਾ ਦੇ ਕਿਨਾਰੇ 'ਤੇ, ਜਦੋਂ ਉੱਥੇ ਇਤਿਹਾਸ ਨੇ ਲਿਖਿਆ ਵੀ ਜਪ ਜੀ ਦਾ ਜਾਪ ਹੋਇਆ, ਸਮਾਂ ਹੋ ਗਿਆ ਜਪ ਜੀ ਸਾਹਿਬ ਦਾ। ਉਹ ਆਪਾਂ ਵੀ ਸਿੱਖ ਲੈਣਾ ਚਾਹੀਦਾ ਵੀ ਜਿੰਨੀਆਂ ਮਰਜ਼ੀ ਮੁਸੀਬਤਾਂ ਆ ਜਾਣ ਅਤੇ ਅਸੀਂ ਨਿਤਨੇਮ ਨਹੀਂ ਛੱਡਣਾ ਭਾਈ, ਜਪਜੀ ਸਾਹਿਬ ਦੀ ਬਾਣੀ ਤਾਂ ਜ਼ਰੂਰ ਪੜ੍ਹੇ ਸਿੱਖ ਅਖਵਾਉਣ ਵਾਲਾ। ਚਲੋ ਉੱਥੇ ਬਾਬਾ ਜੀਵਨ ਸਿੰਘ, ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ ਹੋਣੀ ਜਿੰਨੇ ਵੀ ਸੀਗੇ ਸਿੰਘ ਕਮਾਂਡਰ, ਬਾਬਾ ਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੀਤ ਸਿੰਘ ਜੀ, ਇਹਨਾਂ ਨੇ ਮੋਰਚਾ ਸੰਭਾਲਿਆ ਅਤੇ ਜਪਜੀ ਸਾਹਿਬ ਦਾ ਪਾਠ ਹੋਇਆ। ਤਿੰਨ ਸੌ ਸਿੰਘ ਸ਼ਹੀਦ ਹੋਇਆ ਦੱਸਦੇ ਆ, ਇਤਿਹਾਸ ਨੇ ਦੱਸਿਆ। ਉੱਥੇ ਬਾਬਾ ਜੀਵਨ ਸਿੰਘ ਵੀ ਉੱਥੇ ਸ਼ਹੀਦ ਹੋਏ ਨੇ, ਕਿਉਂਕਿ ਜਿਵੇਂ ਜਿਵੇਂ ਇਤਿਹਾਸ ਦੀ ਖੋਜ ਹੁੰਦੀ ਉਵੇਂ ਉਵੇਂ ਪਤਾ ਲੱਗਦਾ ਜਾਂਦਾ ਨਾ। ਫਿਰ ਉੱਥੋਂ ਗੁਰੂ ਸਾਹਿਬ ਨੇ ਜਦੋਂ ਸਰਸਾ ਪਾਰ ਕਰਨ ਦਾ ਹੁਕਮ ਦਿੱਤਾ ਅਤੇ ਕੁਝ ਤਾਂ ਇਤਿਹਾਸ ਵੀ ਅਤੇ ਕੁਝ ਸਿੰਘ ਵੀ, ਕੁਝ ਕੁ ਪਰਿਵਾਰ ਐਂ ਕਹਿ ਲਓ ਵੀ ਸਰਸਾ ਦੀ ਭੇਟ ਵੀ ਚੜ੍ਹ ਗਿਆ, ਸਰਸਾ ਵਿੱਚ ਰੁੜ ਗਿਆ। ਅਤੇ ਮਾਤਾ ਜੀ ਅਤੇ ਸਾਹਿਬਜ਼ਾਦੇ ਵੀ ਉੱਧਰਲੇ ਬੰਨੇ ਹੀ ਰਹਿ ਗਏ ਸੀ, ਪਿਛਲੇ ਪਾਸੇ ਹੀ, ਸਰਸਾ ਪਾਰ ਨਹੀਂ ਸੀ ਕੀਤਾ। ਵਿਉਂਤਬੰਦੀ ਦੇ ਮੁਤਾਬਕ ਆਪਾਂ ਜਿਹੜੀ ਗੱਲ ਕਰੀ ਆ ਵੀ ਇਹ ਰੋਪੜ ਇਕੱਠੇ ਹੋਣ ਦੀ ਵਿਉਂਤਬੰਦੀ ਸੀ, ਅਤੇ ਮਾਤਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਇੱਧਰ ਰੋਪੜ ਵੱਲ ਨੂੰ ਹੀ ਆਉ ਤੁਰ ਆਏ ਪੈਦਲ। ਦਿਨ ਵੀ ਚੜ੍ਹ ਗਿਆ, ਦਿਨੇ ਦਿਨੇ ਤੁਰੇ ਆਏ, ਅੱਠ ਨੌ ਕਿਲੋਮੀਟਰ ਦੱਸਿਆ ਇਤਿਹਾਸ ਨੇ ਵੀ ਅੱਠ ਨੌ ਕਿਲੋਮੀਟਰ ਪੈਦਲ ਤੁਰ ਕੇ ਆ ਗਏ।
ਤੇ ਇੱਥੇ ਫਿਰ ਸ਼ਾਮਾਂ ਪੈ ਗਈਆਂ। ਸ਼ਾਮਾਂ ਪੈਣ ਦੇ ਨਾਲ ਬਾਬਾ ਕੁੰਮਾ ਮਾਸਕੀ ਦੀ ਸੰਨ ਵਿੱਚ ਜਿਹੜੇ ਮਲਾਹ ਸੀ, ਬੇੜੀ ਚਲਾਉਂਦੇ ਸੀ, ਇੱਧਰ ਉੱਧਰ ਆਉਣ ਜਾਣ ਵਾਲਿਆਂ ਨੂੰ ਪਾਰ ਕਰਦੇ ਸੀਗੇ ਸਰਸਾ ਤੋਂ, ਉੱਥੇ ਬੇੜੀ ਪੈਂਦੀ ਸੀ ਜਿੱਥੇ ਹੁਣ ਬਾਬਾ ਕੁੰਮਾ ਮਾਸਕੀ ਦੇ ਨਾਂ 'ਤੇ ਗੁਰਦੁਆਰਾ ਬਣਿਆ ਹੋਇਆ। ਉੱਥੇ ਫਿਰ ਇਹਨਾਂ ਨੇ ਰਾਤ ਇੱਕ ਕੱਟੀ। ਪਹਿਲੀ ਰਾਤ ਛੇ ਪੋਹ ਦੀ ਰਾਤ ਨੂੰ ਤਾਂ ਛੱਡਿਆ ਸੀ, ਸੱਤ ਪੋਹ ਦੀ ਰਾਤ ਬਾਬਾ ਕੁੰਮਾ ਮਾਸਕੀ ਦੀ ਸੰਨ ਵਿੱਚ ਕੱਟਿਆ ਮਾਤਾ ਜੀ ਨੇ ਤੇ ਸਾਹਿਬਜ਼ਾਦਿਆਂ ਨੇ। ਫਿਰ ਥੋੜ੍ਹੀ ਪਿੰਡ ਦੂਰ ਸੀਗਾ, ਉੱਥੇ ਮਾਤਾ ਲక్ష్ਮੀ ਸੀ, ਕੋਈ ਵਿਧਵਾ ਦੱਸਿਆ ਇਤਿਹਾਸ ਨੇ ਵੀ ਉਹ ਵਿਧਵਾ ਸੀਗੀ ਤੇ ਉਹ ਧਰਮ ਦਾ ਕੰਮ ਕਰਦੀ ਸੀ। ਬਾਬਾ ਕੁੰਮਾ ਮਾਸਕੀ ਜੀ ਨੂੰ ਵੀ ਦੱਸਿਆ ਹੋਇਆ ਸੀ ਮਾਤਾ ਜੀ ਨੇ ਵੀ ਬਾਬ ਵੀ ਕੁੰਮੇ ਪੁੱਤ, ਜੇ ਕਿਸੇ ਨੂੰ ਜ਼ਰੂਰਤ ਹੋਵੇ, ਕੋਈ ਰਾਹੀ ਪਾਂਧੀ ਤੇਰੇ ਕੋਲ ਠਹਿਰਿਆ ਹੋਵੇ ਤਾਂ ਕਿਸੇ ਕਿਸ ਕਿਸਮ ਦੀ ਜ਼ਰੂਰਤ ਹੋਵੇ ਪ੍ਰਸ਼ਾਦੇ ਪਾਣੀ ਦੀ ਤਾਂ ਤੂੰ ਮੈਨੂੰ ਦੱਸਣਾ ਆ ਕੇ। ਬਾਬਾ ਕੁੰਮਾ ਮਾਸਕੀ ਜੀ ਨੇ ਜਿਹੜਾ ਆਪਦੇ ਕੋਲੇ ਬਿਸਤ ਪਾਈ ਸੀਗਾ ਲੀੜਾ ਕੱਪੜਾ ਦੇ ਕੇ ਉਹਨਾਂ ਨੂੰ, ਮਾਤਾ ਜੀ ਹੁਣਾਂ ਨੂੰ, ਤੇ ਮਾਤਾ ਜੀ ਹੁਣਾਂ ਨੂੰ ਉਸ ਸੰਨ ਵਿੱਚ ਬਿਠਾ ਕੇ ਤੇ ਕਿਲੋ ਡੇਢ ਕਿਲੋਮੀਟਰ, ਜਿਵੇਂ ਆਪਾਂ ਇੱਥੋਂ ਰੋਡ ਕਹਿ ਲਓ, ਇੰਨੀ ਕੁ ਬਾਟ ਪਿੰਡ ਸੀ, ਉੱਥੇ ਮਾਤਾ ਲక్ష్ਮੀ ਕੋਲ ਗਿਆ ਵੀ ਮਾਤਾ ਜੀ, ਅੱਜ ਗੁਰੂ ਗੋਬਿੰਦ ਸਿੰਘ ਦੇ ਮਾਤਾ ਜੀ ਤੇ ਉਹਨਾਂ ਦੇ ਸਾਹਿਬਜ਼ਾਦੇ ਮੇਰੇ ਕੋਲ ਆ। ਫਿਰ ਮਾਤਾ ਜੀ ਨੇ, ਮਾਤਾ ਲక్ష్ਮੀ ਨੇ ਗਰਮ ਕੱਪੜੇ ਦੇ ਕੇ ਕੁੰਮਾ ਜੀ ਨੂੰ ਭੇਜਿਆ ਉਹਨਾਂ ਕੋਲ ਤੇ ਪ੍ਰਸ਼ਾਦਾ ਬਣਾ ਕੇ ਭੇਜਿਆ ਛਕਣ ਵਾਸਤੇ, ਤੇ ਸਵੇਰ ਨੂੰ ਕਿਹਾ ਵੀ ਕੁੰਮੇ ਵੀ ਸਵੇਰ ਨੂੰ ਤੂੰ ਨਾ ਆਈਂ ਤੇ ਮੈਂ ਆਪੇ ਪ੍ਰਸ਼ਾਦਾ ਪਾਣੀ ਲੈ ਕੇ ਆਊਂ। ਉੱਥੇ ਇਹਨਾਂ ਨੂੰ ਗੰਗੂ ਮਿਲਿਆ। ਗੰਗੂ ਕੋਈ ਰਸੋਈਆ ਨਹੀਂ ਸੀ। ਇਤਿਹਾਸ ਨੂੰ ਪੁੱਠਾ ਗੇੜਾ ਵੀ ਦਿੱਤਾ ਹਨ ਵੀ ਬ੍ਰਾਹਮਣ ਜਾਤੀ ਦਾ ਇਹ ਵੀ ਮਤਲਬ ਵੀ ਰਸੋਈਆ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਰਸੋਈਏ ਦੀ ਕੀ ਲੋੜ ਆ, ਇੰਨੀਆਂ ਸੰਗਤਾਂ ਸੇਵਾ ਕਰਨ ਵਾਲੀਆਂ, ਸਿੰਘ ਸਿੰਘਣੀਆਂ। ਅਸਲ ਵਿੱਚ ਇਹ ਸੂਹੀਆ ਸੀ, ਸੂਹੀਆ, ਸੂਹ ਦੇਣ ਵਾਲਾ ਵੀ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਸੂਹੀਆ ਸੀਗਾ ਇਹ। ਤੇ ਸੂਹ ਲੈਂਦਾ ਲੈਂਦਾ ਪਤਾ ਲੱਗਿਆ ਇਹਨੂੰ ਵੀ ਅਨੰਦਪੁਰ ਛੱਡਿਆ, ਕਿਉਂਕਿ ਸੂਹੀਏ ਨੂੰ ਤਾਂ ਸਾਰੀ ਖਬਰ ਹੁੰਦੀ ਹੈ। ਇਹ ਸੂਹ ਲੈਂਦਾ ਲੈਂਦਾ ਇੱਥੇ ਆ ਗਿਆ ਤੇ ਮਾਤਾ ਜੀ ਜਾਣਦੇ ਹੀ ਸੀ, ਕਿਉਂਕਿ ਜਾਂਦਾ ਆਉਂਦਾ ਸੀ ਉੱਥੇ। ਮਾਤਾ ਜੀ ਨੂੰ ਇਹ ਨਹੀਂ ਸੀ ਪਤਾ ਵੀ ਇਹ ਸਾਡੇ ਨਾਲ ਗੱਦਾਰੀ ਕਰੂਗਾ। ਚਲੋ ਕੁੰਮੇ ਮਾਸਕੀ ਜੀ ਨੂੰ ਦੱਸਿਆ, ਮਾਤਾ ਜੀ ਨੇ ਵੀ ਕਹਿ ਤਾ ਵੀ ਹਾਂ ਇਹ ਸਾਨੂੰ ਜਾਣਦਾ। ਤੇ ਮਾਤਾ ਜੀ ਨੇ ਕਿਹਾ ਵੀ ਗੰਗੂ, ਵਿਉਂਤਬੰਦੀ ਇਹ ਆ ਵੀ ਰੋਪੜ ਇਕੱਠੇ ਹੋਣਾ ਵਾ ਆਪਾਂ ਸਾਰਿਆਂ ਨੇ, ਫੇਰ ਅੱਗੇ ਚਾਲੇ ਪਾਉਣੇ ਨੇ ਜੱਥੇ ਨੇ ਸਾਰੇ ਨੇ, ਵੀ ਤੂੰ ਰੋਪੜ ਨੂੰ ਚੱਲ। ਇਹ ਆਲਮ ਟੋਲੇ 'ਚ ਕਰਨ ਲੱਗ ਗਿਆ, ਨਹੀਂ ਮਾਤਾ ਜੀ ਇੱਧਰ ਖਤਰਾ, ਉੱਧਰ ਦੀ ਚੱਲਾਂਗੇ। ਉਹ ਕਹਿੰਦੇ ਫਿਰ ਜੇ ਤੈਨੂੰ ਐਂ ਲੱਗਦਾ ਵੀ ਤੂੰ ਮੈਨੂੰ ਹੁਣ ਯਾਦ ਭੁੱਲ ਗਿਆ, ਕੋਟਲਾ ਨਿਹੰਗ ਦਾ ਘਰ ਆ, ਉਹ ਵੀ ਉੱਥੇ ਆਉਂਦੇ ਜਾਂਦੇ ਸੀ ਗੁਰੂ ਸਾਹਿਬ, ਇਹ ਵੀ ਜਾਂਦੇ ਹੁੰਦੇ ਸੀ ਕੋਟਲਾ ਨਿਹੰਗ ਵੀ, ਵੀ ਉਹਦੇ ਘਰੇ ਛੱਡ ਦਿਓ, ਉਹ ਆਪੇ ਜੱਥੇ ਦੇ ਨਾਲ ਰਲਾ ਦੇਗਾ। ਅਤੇ ਦਸ਼ਮੇਸ਼ ਪਿਤਾ ਨੇ ਭਾਈ ਬਚਿੱਤਰ ਸਿੰਘ ਨੂੰ ਵੀ ਕੋਟਲਾ ਨਿਹੰਗ ਦੇ ਘਰੇ ਹੀ ਛੱਡਿਆ ਸੀ। ਭਾਈ ਬਚਿੱਤਰ ਸਿੰਘ ਜ਼ਿਆਦਾ ਜ਼ਖਮੀ ਸੀ ਅਤੇ ਉਹਨੂੰ ਚੱਕ ਕੇ ਲਿਆਂਦਾ ਸੀ ਉੱਥੇ, ਅਤੇ ਉਹ ਕੋਟਲਾ ਨਿਹੰਗ ਦੇ ਘਰੇ ਛੱਡ ਕੇ, ਨਿਹੰਗ ਖਾਂ ਨਿਹੰਗ ਖਾਂ ਦੇ ਘਰੇ ਛੱਡ ਕੇ ਗੁਰੂ ਸਾਹਿਬ ਇੱਧਰ ਚਮਕੌਰ ਦੀ ਗੜ੍ਹੀ ਨੂੰ ਆ ਗਏ ਸੀ। ਉੱਥੇ ਛੱਡਿਆ ਸੀ ਉਹਨੂੰ ਵੀ ਤੁਸੀਂ ਦੇਖੋ, ਇਹਦੇ ਦੇਖੋ ਮਲ੍ਹਮ ਪੱਟੀ ਕਰੋ ਭਾਈ, ਵੀ ਅਸੀਂ ਅੱਗੇ ਜਾਣਾ। ਅਤੇ ਉੱਧਰ ਵੀ ਸੂਹ ਮਿਲਦੀ ਮਿਲਦੀ ਵੀ ਦਸ਼ਮੇਸ਼ ਪਿਤਾ ਜੀ ਕੋਟਲਾ ਨਿਹੰਗ ਦੇ ਘਰੇ ਗਏ ਆ ਅਤੇ ਉਹਦੇ ਘਰ ਨੂੰ ਵੀ ਘੇਰਾ ਪਾਇਆ ਗਿਆ ਸੀ ਅਤੇ ਉੱਥੇ ਉਸ ਘਰ ਦੀ ਵੀ ਤਲਾਸ਼ੀ ਲਈ ਗਈ ਸੀ, ਜਿਹੜਾ ਕਿ ਕੋਟਲਾ ਨਿਹੰਗ ਨੇ ਇੱਕ ਦਰਵਾਜ਼ੇ ਦੇ ਇੱਕ ਕਮਰੇ ਦੇ ਅੰਦਰ ਭਾਈ ਬਚਿੱਤਰ ਨੂੰ ਪਾ ਭਾਈ ਬਚਿੱਤਰ ਸਿੰਘ ਨੂੰ ਪਾ ਕੇ ਅਤੇ ਆਪਦੀ ਬੇਟੀ ਨੂੰ ਕਿਹਾ ਸੀ ਵੀ ਬੇਟੀ ਤੂੰ ਭਾਈ ਬਚਿੱਤਰ ਸਿੰਘ ਦੇ ਕੋਲੇ ਬੈਠ ਅਤੇ ਮੈਂ ਦੇਖਦਾ। ਜਦੋਂ ਘਰ ਦੀ ਤਲਾਸ਼ੀ ਲਈ ਗਈ ਤਾਂ ਜਿਹੜੇ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਅਤੇ ਉਹਦੀ ਬੇਟੀ ਸੀ, ਉਸ ਦਰਵਾਜ਼ੇ ਦੇ ਮੂਹਰੇ ਖੜ੍ਹ ਗਿਆ ਸੀ। ਜਦੋਂ ਸਿਪਾਹੀ ਤਲਾਸ਼ੀ ਲੈਂਦੇ ਸੀ ਅਤੇ ਉਹਨਾਂ ਨੇ ਪੁੱਛਿਆ, ਜਦੋਂ ਕਮਾਂਡਰ ਨੇ, ਕਹਿੰਦੇ ਵੀ ਆਹ ਕਮਰਾ, ਕਹਿੰਦਾ ਜੀ ਮੈਂ ਜੇ ਕਹੋ ਤਾਂ ਖੋਲ੍ਹ ਦਿੰਦਾ, ਪਰ ਇਸ ਕਮਰੇ ਦੇ ਅੰਦਰ ਮੇਰਾ ਧੀ ਅਤੇ ਜਮਾਈ ਵਿਸ਼ਰਾਮ ਕਰਦੇ ਨੇ। ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਕਿਉਂਕਿ ਨਾਮਵਰੀ ਸੀਗਾ ਬੰਦਾ, ਉਹਦੀ ਗੱਲ ਮੰਨ ਲਈ ਉਹਨਾਂ ਨੇ। ਚੱਲ ਜਦੋਂ ਤਲਾਸ਼ੀ ਲੈ ਕੇ ਚਲੇ ਗਏ, ਜਦ ਨੂੰ ਬਾਹਰ ਖੋਲ੍ਹਿਆ ਤੇ ਉਦੋਂ ਨੂੰ ਭਾਈ ਬਚਿੱਤਰ ਸਿੰਘ ਸ਼ਹੀਦੀਆਂ ਪਾ ਚੁੱਕੇ ਸੀ। ਇਹ ਹੁਣ ਗੱਲ ਮੈਂ ਪੂਰੀ ਕਰ ਦਿਆਂ ਥੋੜ੍ਹੀ ਜਿਹੀ। ਜਦੋਂ ਅੱਗੇ ਉਹਦੀ ਨਿਕਾਹ ਕਰਨ ਦੀ ਗੱਲ ਆਈ ਨਾ, ਉਸ ਬੀਬੀ ਦੀ ਨਿਕਾਹ ਦੀ ਗੱਲ ਕਰੀ ਉਸ ਪਿਤਾ ਨੇ, ਤੇ ਉਦੋਂ ਉਹਨੇ ਕਿਹਾ ਸੀ ਵੀ ਨਹੀਂ ਪਿਤਾ ਜੀ, ਤੁਸੀਂ ਮੈਨੂੰ ਭਾਈ ਬਚਿੱਤਰ ਸਿੰਘ ਦੀ ਆਪਦੇ ਭਾਈ ਬਚਿੱਤਰ ਸਿੰਘ ਨੂੰ ਤੁਸੀਂ ਆਪਦਾ ਜਮਾਈ ਮੰਨਿਆ ਸੀ, ਤੁਸੀਂ ਇਹ ਗੱਲ ਕਹੀ ਸੀ ਵੀ ਇਸ ਕਮਰੇ ਦੇ ਅੰਦਰ ਮੇਰਾ ਧੀ ਅਤੇ ਜਮਾਈ ਆ, ਵੀ ਹੁਣ ਮੇਰਾ ਨਿਕਾਹ ਨਾ ਕਰੀਂ, ਕਿਉਂਕਿ ਮੈਂ ਭਾਈ ਬਚਿੱਤਰ ਸਿੰਘ ਦੀ ਵਿਧਵਾ ਪਤਨੀ ਹੋ ਕੇ ਹੀ ਆਪਣਾ ਜੀਵਨ ਬਸਰ ਕਰੂੰਗੀ। ਇੱਕ ਸੌ ਤੇ ਵੀਹ ਸਾਲ ਖਣੀ ਦੱਸਦੇ ਆ ਉਮਰ ਹੋਈ ਉਹ ਧੀ ਦੀ, ਆਪਣੇ ਸਿਦਕ 'ਤੇ ਉਹ ਰਹੀ। ਭਾਈ ਬਚਿੱਤਰ ਸਿੰਘ ਦੀ ਵਿਧਵਾ ਹੋ ਕੇ ਉਹਨੇ ਜੀਵਨ ਬਸਰ ਕੀਤਾ। ਚਲੋ ਇਹ ਵੀ ਗੱਲ ਕਰਨ ਵਾਲੀ ਸੀ। ਫਿਰ ਇੱਥੋਂ ਜਦੋਂ ਦਸ਼ਮੇਸ਼ ਪਿਤਾ ਜੀ ਚਮਕੌਰ ਦੀ ਗੜ੍ਹੀ ਸੱਤ ਪੋਹ ਦੀ ਰਾਤ ਆਏ ਆ ਅਤੇ ਸਵੇਰ ਨੂੰ ਜੰਗ ਸ਼ੁਰੂ, ਉਹਦੇ ਵਿੱਚ ਸੈਂਤੀ ਕੁ ਸਿੰਘ ਤੇ ਦੋਨੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਅਤੇ ਇੱਧਰ ਨੂੰ ਦਸ਼ਮੇਸ਼ ਪਿਤਾ ਜੀ ਆਏ। ਹੁਣ ਆਪਾਂ ਇੱਥੇ ਆ ਜਾਈਏ ਰਾਏ ਕੱਲੇ ਕੋਲੇ। ਜਦੋਂ ਆਏ ਰਾਏਕੋਟ, ਇੱਥੋਂ ਰਾਏ ਕੱਲੇ ਦੇ ਦੂਤ ਸੀ ਨੂਰਾ ਮਾਹੀ, ਜਿਨ੍ਹਾਂ ਤੋਂ ਪਤਾ ਮੰਗਵਾਇਆ ਸੀ ਸਾਹਿਬਜ਼ਾਦਿਆਂ ਦਾ। ਅਤੇ ਨੂਰੇ ਮਾਹੀ ਦੀ ਭੈਣ ਸੀ ਵਿਆਹੀ ਹੋਈ ਉੱਥੇ ਸਰਹੰਦ। ਨੂਰੇ ਮਾਹੀ ਦੀ ਭੈਣ ਨੇ ਦੱਸਿਆ ਵੀ ਵੀਰੇ ਇਹਨਾਂ ਨੇ ਬਹੁਤ ਜ਼ੁਲਮ ਕੀਤਾ ਇਸ ਤਰ੍ਹਾਂ, ਅਤੇ ਮਾਤਾ ਜੀ ਨੂੰ ਵੀ ਇਹਨਾਂ ਨੇ ਬੁਰਜ ਤੋਂ ਧੱਕਾ ਦੇ ਕੇ ਸਿੱਟਿਆ, ਸਿੱਟ ਕੇ ਸ਼ਹੀਦ ਕੀਤਾ।
ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਥੇ ਦੱਸਿਆ ਇਤਿਹਾਸ ਨੇ ਵੀ ਤੀਰ ਦੀ ਨੋਕ ਦੇ ਨਾਲ ਕਾਹੀ ਦਾ ਬੂਟਾ ਪੱਟਿਆ। ਕਾਹੀ ਦਾ ਬੂਟਾ ਤੀਰ ਦੀ ਨੋਕ ਦੇ ਨਾਲ ਪੱਟ ਕੇ ਬਚਨ ਕਹੇ ਵੀ ਹੁਣ ਮੁਗਲ ਰਾਜ ਦੀ ਜੜ੍ਹ ਪੱਟੀ ਗਈ, ਕਿਉਂਕਿ ਇੰਨਾ ਜ਼ੁਲਮ ਬਜ਼ੁਰਗ ਤੇ ਤੇ ਛੋਟੇ ਸਾਹਿਬਜ਼ਾਦੇ ਬੱਚਿਆਂ ਤੇ, ਜ਼ੁਲਮ ਦੀ ਕੋਈ ਹੱਦ ਨਹੀਂ ਰਹੀ ਜੀ। ਹੁਣ ਆਪਾਂ ਇਹ ਦਿਨ ਚੱਲਦੇ ਨੇ, ਇਹਦੇ ਵਿੱਚ ਹੁਣ ਪਹਿਲਾਂ ਮਾਤਾ ਵੀ ਕਹਿੰਦੀਆਂ ਹੁੰਦੀਆਂ ਸੀ, ਦਾਦੀਆਂ ਹੋਣੀ ਕਹਿੰਦੀਆਂ ਹੁੰਦੀਆਂ ਸੀ, ਅਤੇ ਆਪਾਂ ਨੂੰ ਤਾਂ ਵੈਸੇ ਪਤਾ ਨਹੀਂ ਸੀ ਉਦੋਂ, ਉਹ ਇਹੀ ਹੁੰਦਾ ਸੀ ਵੀ ਪੋਹ ਦੇ ਮਹੀਨੇ ਦੇ ਵਿੱਚ ਕੋਈ ਵੀ ਅਸੀਂ ਪ੍ਰੋਗਰਾਮ ਨਹੀਂ ਕਰਨਾ ਜੀ। ਜੇ ਅਸੀਂ ਉਹਨਾਂ ਸਾਹਿਬਜ਼ਾਦਿਆਂ ਦੇ ਨਾਲ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨਾਲ ਪਿਆਰ ਆ ਨਾ ਸਾਡਾ, ਤਾਂ ਅਸੀਂ ਪੋਹ ਦੇ ਮਹੀਨੇ ਦੇ ਵਿੱਚ ਕੋਈ ਵੀ ਪ੍ਰੋਗਰਾਮ ਨਹੀਂ ਕਰਨਾ। ਪਰ ਲੋਕ ਹਟਦੇ ਨਹੀਂ। ਹੁਣ ਆਹ ਦੇਖੀ ਥੋੜ੍ਹਾ ਜਿਹਾ ਲੋਹੜੀ ਦੇ ਦਿਨ ਨੇੜੇ ਆਉਣਗੇ ਅਤੇ ਦਿਨ ਇਹ ਵੀ ਚੱਲਦੇ ਆ ਸ਼ਹੀਦੀ ਵਾਲੇ ਵੀ। ਪੋਹ ਦੇ ਮਹੀਨੇ 'ਚ ਕੋਈ ਪ੍ਰੋਗਰਾਮ ਨਹੀਂ ਸੀ ਕਰਦੇ ਪਹਿਲਾਂ, ਹੁਣ ਡੀ ਜੇ ਵੀ ਵੱਜਣਗੇ, ਸ਼ਰਾਬਾਂ ਦੇ ਦੌਰ ਵੀ ਚੱਲਣਗੇ। ਅੱਗੇ ਨਾਲੋਂ ਤਾਂ ਕੁਛ ਫਰਕ ਪਿਆ ਬਹੁਤ, ਪਹਿਲਾਂ ਪਤਾ ਹੀ ਨਹੀਂ ਸੀ ਇੱਥੇ ਉੱਧਰ ਸ਼ਹੀਦੀ ਦਿਹਾੜਾ, ਮਤਲਬ ਇੱਧਰ ਨਗਰ ਕੀਰਤਨ ਸੀ, ਇੱਥੇ ਇਸੇ ਗੁਰਦੁਆਰੇ ਨੂੰ ਚੱਲਣਾ ਸੀ ਨਗਰ ਕੀਰਤਨ, ਅਤੇ ਆਪਣੇ ਨਗਰ ਦੇ ਵਿੱਚ ਹੀ ਜਿਹੜੇ ਮੋਹਤਬਾਰ ਅਖਵਾਉਣ ਵਾਲੇ ਸੀ ਉਹਨਾਂ ਦੇ ਘਰਾਂ ਦੇ ਵਿੱਚ ਡੀ ਜੇ ਚੱਲਦੇ ਸੀਗੇ, ਵਿਆਹ ਸੀ। ਇਹ ਮੈਂ ਗੱਲ ਕਹਿਣ ਤੋਂ ਰੁਕ ਨਹੀਂ ਸਕਦਾ ਕਿਉਂਕਿ ਮੈਨੂੰ ਦੁੱਖ ਆ ਇਸ ਗੱਲ ਦਾ। ਆਪਣੇ ਆਮ ਘਰਾਂ ਦੇ ਵਿੱਚ ਕੋਈ ਗੱਲਬਾਤ ਹੋ ਜੇ, ਬਜ਼ੁਰਗ ਹੀ ਕੋਈ ਚੜ੍ਹਾਈ ਕਿਉਂ ਨਾ ਕਰ ਜੇ ਸੱਤਰ ਅੱਸੀ ਸਾਲ ਦਾ, ਛੇ ਛੇ ਮਹੀਨੇ ਸੋਗ ਨਹੀਂ ਛੱਡਿਆ ਜਾਂਦਾ। ਪਰ ਇੱਥੇ ਅਸੀਂ ਸੋਗ ਤਾਂ ਨਹੀਂ ਕਵਾਂਗੇ, ਪਰ ਫਿਰ ਵੀ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਇਹ ਮਹੀਨਾ ਤਾਂ ਅਸੀਂ ਬਚਾ ਲਿਆ ਕਰੀਏ ਨਾ, ਨਾ ਕੋਈ ਫੰਕਸ਼ਨ ਕਰੀਏ, ਨਾ ਡੀਜਿਆਂ ਦੇ ਗੀਤਾਂ 'ਤੇ ਭੰਗੜੇ ਪਾਈਏ, ਉਹਨਾਂ ਨੂੰ ਯਾਦ ਰੱਖੀਏ ਜਿਨ੍ਹਾਂ 'ਤੇ ਜਿਨ੍ਹਾਂ ਨੇ ਸਾਡੀ ਖਾਤਰ, ਜੇ ਕੁਰਬਾਨੀਆਂ ਨਾ ਹੁੰਦੀਆਂ ਨਾ ਤਾਂ ਸਾਡੀ ਦਸ਼ਾ ਪਤਾ ਨਹੀਂ ਕੀ ਹੋਣੀ ਸੀ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਪਰਿਵਾਰ ਵਾਰ ਕੇ, ਕੁਰਬਾਨੀਆਂ ਕਰਕੇ, ਸ਼ਹੀਦੀਆਂ ਦੇ ਕੇ ਸਾਨੂੰ ਸਰਦਾਰੀਆਂ ਬਖਸ਼ੀਆਂ। ਇਹੀ ਸੀਗਾ ਮੁੱਦਾ ਤਾਂ ਵੀ ਇਨਹੀ ਕੋ ਸਰਦਾਰ ਬਣਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਸੇ ਕਰਕੇ ਹੀ ਬਾਈ ਧਾਰ ਦੇ ਰਾਜੇ ਵਿਰੋਧੀ ਸੀਗੇ ਤੇ ਔਰੰਗਜ਼ੇਬ, ਉਹ ਕਹਿੰਦਾ ਸੀ ਮੈਂ ਇੱਕ ਬਣਾਊਂ। ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਸੀ ਵੀ ਗੁਰਬਾਣੀ ਵੀ ਇਹੀ ਕਹਿੰਦੀ ਆ ਵੀ ਹਰੇਕ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ, ਆਪਣੀ ਮਰਜ਼ੀ ਨਾਲ ਜੀਵਨ ਜੀ ਸਕਦਾ ਜਿਵੇਂ ਵੀ ਉਹਦਾ ਜੀਅ ਕਰਦਾ। ਇਹ ਕਹਿੰਦਾ ਸੀ ਮੈਂ ਇੱਕ ਬਣਾਊਂ, ਸਾਰਿਆਂ ਨੂੰ ਮੁਸਲਮਾਨ ਹੀ ਬਣਾਊਂ।
ਪੈਂਦੇ ਖਾਂ ਆਇਆ ਸੀ ਨਾ, ਬੱਚਾ ਪਾਲਿਆ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ, ਛੋਟਾ ਜਿਹਾ ਪਾਲਿਆ ਸੀ ਪੈਂਦੇ ਖਾਂ, ਵੱਡਾ ਹੋਇਆ ਚੜ੍ਹ ਕੇ ਆ ਗਿਆ ਸੀ, ਪਰ ਉਹਦਾ ਧਰਮ ਨਹੀਂ ਬਦਲਿਆ। ਨਾ ਤੂੰ ਆਪਣੀ ਮਰਜ਼ੀ ਨਾਲ ਆਪਦੇ ਧਰਮ 'ਚ ਪੱਕਾ ਰਹਿ, ਤੇਰਾ ਜੀ ਕਰਦਾ ਸਿੱਖ ਬਣ, ਨਹੀਂ ਜੀ ਕਰਦਾ ਨਾ ਬਣ, ਧੱਕੇ ਨਾਲ ਨਹੀਂ ਕਿਸੇ ਨੂੰ। ਪਰ ਇਹ ਧੱਕਾ ਕਰਦੇ ਸੀ ਵਜੀਦੇ ਹੁਣੀ। ਫਿਰ ਕੋਟਲਾ ਜਿਹੜੇ ਕੋਟਲੇ ਜਾਂਦੇ ਆ ਨਾ, ਇਸ ਕੋਟਲੇ ਵਾਲੇ ਨੇ ਜਿਹਦੇ ਹਾਅ ਦਾ ਨਾਅਰਾ ਮਾਰਿਆ ਸੀ, ਉਹਦੇ ਨਾਂ 'ਤੇ ਗੁਰਦੁਆਰਾ ਬਣਿਆ ਹੋਇਆ ਜੀ। ਪਰ ਲੋਕਾਂ ਨੇ ਉਹੀ ਸਮਝਿਆ ਹੋਇਆ ਜਿਹਦੇ ਕਬਰ 'ਤੇ ਜਾਂਦੇ ਨੇ ਲੋਕ, ਇਹ ਹਦਰ ਸ਼ੇਖ ਦੀ ਕਦਰ ਕਬਰ 'ਤੇ ਜਾਂਦੇ ਨੇ ਲੋਕ ਤਾਂ। ਪਰ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ ਨਾ, ਉਹਨਾਂ ਨੇ ਇਹੀ ਕਿਹਾ ਸੀ ਵੀ ਬੱਚਿਆਂ 'ਤੇ ਅਤੇ ਬਜ਼ੁਰਗਾਂ 'ਤੇ ਜ਼ੁਲਮ ਨਹੀਂ ਕੀਤਾ ਜਾ ਸਕਦਾ। ਉਹ ਸ਼ਰ੍ਹਾ ਵਿੱਚੋਂ ਉੱਠ ਕੇ ਆ ਗਏ ਸੀ। ਸਾਰੇ ਮੁਸਲਮਾਨ ਵੀ ਨਹੀਂ ਮਾੜੇ, ਗਨੀ ਖਾਂ ਨਬੀ ਖਾਂ ਮੋਢਿਆਂ 'ਤੇ ਚੱਕੀ ਫਿਰਦੇ ਆ ਦਸ਼ਮੇਸ਼ ਪਿਤਾ ਨੂੰ। ਬੁੱਧੂ ਸ਼ਾਹ ਜੀ ਹੋਏ ਨੇ, ਬੁੱਧੂ ਸ਼ਾਹ ਫਕੀਰ ਨੇ ਆਪਣੇ ਸਾਢੇ ਸੱਤ ਸੌ ਉਹਦੇ ਸੀਗੇ ਆਪਣੇ ਪੈਰੋਕਾਰ ਜਿਹੜੇ ਉਹਨੂੰ ਮੰਨਣ ਵਾਲੇ ਸੀ, ਅਤੇ ਚਾਰ ਉਹਦੇ ਪੁੱਤਰ ਉਹ ਸ਼ਹੀਦ ਕਰਾਏ। ਦਸ਼ਮੇਸ਼ ਪਿਤਾ ਜੀ ਦੇ ਨਾਲ ਹੈ ਹਮਦਰਦੀ ਦਿਖਾਈ। ਇਹ ਤਾਂ ਕੁਝ ਕੁ ਬੰਦੇ ਮਾੜੇ ਹੁੰਦੇ ਨੇ। ਹੁਣ ਵੀ ਦੇਖ ਲਓ ਤੁਸੀਂ, ਹੁਣ ਵੀ ਸਿੱਖਾਂ ਨੂੰ ਦੇਖ ਕੇ ਨਹੀਂ ਰਾਜੀ ਲੋਕ, ਕਈ ਲੋਕ, ਬਾਹਲੇ ਨਹੀਂ, ਸਾਰੇ ਨਹੀਂ, ਬਹੁਤ ਸਾਰੇ। ਸਿੱਖ ਦੀ ਪੱਗ ਚੁੱਭਦੀ ਆ ਹਰੇਕ ਦੇ, ਥੋੜ੍ਹਿਆਂ ਦੇ, ਬਾਹਲੇ ਨਹੀਂ ਕਿਹਾ ਮੈਂ, ਸਾਰੇ ਬਥੇਰੇ ਸਤਿਕਾਰਯੋਗ ਨੇ। ਮਹਾਰਾਜ ਦੱਸਦੇ ਨੇ ਬਈ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ ਮਨੁੱਖ, ਜੀ ਸਕਦਾ, ਪਰ ਇਹ ਜ਼ੁਲਮ ਕੀਤਾ ਇਹਨਾਂ ਨੇ। ਹੁਣ ਜਿਨ੍ਹਾਂ ਨੇ ਜਿਹੜੇ ਜਾ ਗਏ ਆ ਉੱਥੇ ਠੰਡਾ ਬੁਰਜ ਦੇਖੋ ਉੱਚਾ ਨਾ, ਇੰਨੇ ਠੰਡੇ ਬੁਰਜ ਦੇ ਵਿੱਚ, ਠੰਡਾ ਬੁਰਜ ਉਹਨੂੰ ਕਿਹਾ ਜਾਂਦਾ ਜਿਵੇਂ ਅੱਜ ਕੱਲ੍ਹ ਏ ਸੀ ਲੱਗ ਜਾਂਦਾ ਨਾ ਗਰਮੀ ਦੇ ਵਿੱਚ, ਏ ਸੀ ਦੇ ਵਿੱਚ ਮੋਟੇ ਕੰਬਲ ਲੈ ਕੇ ਪੈਂਦੇ ਨੇ ਲੋਕ। ਉੱਥੇ ਗਰਮੀ ਦੇ ਮਹੀਨੇ ਵਿੱਚ ਏ ਸੀ ਵਾਂਗੂ ਠੰਡ ਲੱਗਦੀ ਸੀ ਉਸ ਬੁਰਜ ਦੇ ਵਿੱਚ। ਅਤੇ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਕਿੰਨੀ ਠੰਡ ਹੋਊਗੀ, ਵੈਸੇ ਇੱਕ ਹੀ ਤਾਂ ਠੰਡ ਘੱਟ ਆ, ਆਪਾਂ ਪਿੱਛੇ ਦੇਖਦੇ ਰਹੇ ਹਾਂ ਠਰੂ ਠਰੂ ਜਦੋਂ ਕਰਦੇ ਕਿੰਨੀ ਠੰਡ ਹੁੰਦੀ ਆ। ਉੱਥੇ ਦੇਖ ਲਓ ਵੀ ਬਿਨਾਂ ਆਹ ਤੇੜ ਵਾਲੇ ਕੱਪੜੇ ਸੀ ਜਿਹੜੇ ਸਰੀਰ 'ਤੇ ਪਹਿਨੇ ਸੀ, ਹੋਰ ਕੋਈ ਕੰਬਲ ਕੁੰਬਲ ਕੁਛ ਨਹੀਂ ਸੀ ਦਿੱਤਾ ਗਿਆ। ਉਸ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ, ਜਿਹੜੀ ਕਿ ਇੰਨੀ ਠੰਡ ਹੱਡਾਂ ਨੂੰ ਭੰਨਦੀ ਸੀ। ਅਤੇ ਦੂਜੇ ਜ਼ਖਮੀ ਸਾਹਿਬਜ਼ਾਦਿਆਂ ਨੂੰ ਛਾਂਟਿਆਂ ਨਾਲ ਵੀ ਸੂਤਿਆ ਗਿਆ ਸੀ ਅਤੇ ਗਲੇਲੇ ਵੀ ਮਾਰੇ ਸੀ। ਗਲੇਲੇ ਸਮਝਦੇ ਆਪਾਂ? ਕਈਆਂ ਨੂੰ ਪਤਾ, ਕਈਆਂ ਨੂੰ ਨਹੀਂ ਪਤਾ ਹੋਣਾ ਗਲੇਲਿਆਂ ਦਾ। ਉਹ ਜਿਹੜੀ ਗਲੇਲ ਜਿਹੀ ਇੱਕ ਬਣਾਈ ਜਾਂਦੀ ਸੀ, ਉਹਦੇ ਵਿੱਚ ਵੱਟੀ ਪਾ ਕੇ ਐਂ ਮਾਰੀ ਜਾਂਦੀ ਸੀ, ਉਹ ਗੋਲੀ ਤਰ੍ਹਾਂ ਵੱਜਦੀ ਸੀ, ਗੋਲੀ ਵਾਂਗੂ ਉਹਦੀ ਸੱਟ ਲੱਗਦੀ ਸੀ, ਜ਼ਖਮ ਕਰ ਦਿੰਦੀ ਸੀ ਜਿੱਥੇ ਵੱਜਦੀ ਸੀ, ਵੱਟੀ ਮਾਰਦੇ ਸੀ ਪੱਥਰ ਦੀ ਪਾ ਕੇ। ਸਾਹਿਬਜ਼ਾਦਿਆਂ ਦੇ ਪਿੱਛੇ ਹੱਥ ਬੰਨ੍ਹ ਕੇ, ਇਤਿਹਾਸ ਦੱਸਦਾ, ਪਿੱਛੇ ਹੱਥ ਬੰਨ੍ਹ ਕੇ ਗਲੇਲੇ ਮਾਰੇ ਗਏ।
ਜਿਹੜਾ ਕਿ ਇੱਕ ਬਾਬਾ ਫਤਿਹ ਸਿੰਘ ਦੇ ਅੱਖ ਤੇ ਵੀ, ਅੱਖ ਦੇ ਕੋਲ ਲੱਗਿਆ, ਲੱਗੀ ਵੱਟੀ, ਜਿਹੜੀ ਕਿ ਉੱਥੇ ਖੂਨ ਸਿੰਮਣ ਲੱਗ ਗਿਆ। ਫੇਰ ਜਦੋਂ ਗਲੇਲਿਆਂ ਦੇ ਨਾਲ ਸਰੀਰ ਨੂੰ ਭੰਨ ਕੇ ਫੇਰ ਹੱਥ ਖੋਲ੍ਹ ਕੇ ਪੁੱਛਿਆ ਗਿਆ ਵੀ ਹੁਣ ਸਲਾਮ ਕਬੂਲ ਆ? ਬੋਲਿਆ ਨਹੀਂ ਗਿਆ ਬਾਬਾ ਫਤਿਹ ਸਿੰਘ ਤੋਂ, ਐ ਸਿਰ ਹੀ ਹਿਲਾਤਾ ਸੀ ਵੀ ਨਹੀਂ। ਫਿਰ ਦਸ਼ਮੇਸ਼ ਪਿਤਾ ਨੇ ਇੱਥੇ ਹੀ ਕਿਹਾ ਨਾ ਵੀ ਮੇਰੀ ਜਿੱਤ ਹੋ ਗਈ ਵੱਡੀ, ਆਪਣੇ ਰਾਏਕੋਟ ਹੀ ਕਿਹਾ ਸੀ ਇਹ ਸ਼ਬਦ ਵੀ ਸਭ ਤੋਂ ਵੱਡੀ ਜਿੱਤ ਮੇਰੀ ਆ। ਫਿਰ ਉੱਥੇ ਕੋਲ ਵਾਲਿਆਂ ਨੇ ਪੁੱਛਿਆ ਸੀ ਵੀ ਮਹਾਰਾਜ, ਜਿਹੜੇ ਤਿੰਨ ਪਿਆਰੇ ਸੀ ਨਾਲ, ਵੀ ਮਹਾਰਾਜ ਇਹ ਜਿੱਤ? ਕਹਿੰਦੇ ਹਾਂ, ਇਹ ਮੇਰੀ ਵੱਡੀ ਜਿੱਤ ਆ ਕਿ ਮੇਰੇ ਛੋਟੇ ਸਾਹਿਬਜ਼ਾਦਿਆਂ ਨੂੰ ਨਹੀਂ ਦਿਲਾ ਸਕਿਆ ਇਹਨਾਂ ਦਾ ਜ਼ੁਲਮ। ਇਹ ਆ ਸਿਦਕੀ ਸਿੰਘ ਸਿੰਘਣੀਆਂ ਦਾ ਇਤਿਹਾਸ। ਉਦੋਂ ਅੱਗੇ ਫਿਰ ਸਿਦਕੀ ਸਿੰਘ ਸਿੰਘਣੀਆਂ ਵੀ ਆ। ਮੀਰ।